ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੋਣ ਪ੍ਰਚਾਰ ਦੌਰਾਨ ਪਿੰਡ ਗਹਿਰੀ ਤਰਨਤਾਰਨ ਹਲਕੇ 'ਚ ਪਹੁੰਚੇ ਹਾਂ। ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਜੋ ਆਪ ਜੀਆਂ ਨਾਲ ਅਸੀਂ ਇਤਿਹਾਸ ਸਾਂਝਾ ਕਰਨ ਲੱਗੇ ਹਾਂ। ਸੋ ਆਪ ਸਾਹਮਣੇ ਵੇਖ ਸਕਦੇ ਹੋ ਕਿ ਸੰਖੇਪ ਇਤਿਹਾਸ ਲਿਖਿਆ। ਦਿੱਲੀ ਤੋਂ ਲਾਹੌਰ ਨੂੰ ਬੁੱਚੜ ਗਾਵਾਂ ਲੈ ਕੇ ਜਾਂਦੇ ਸੀ। ਬੁੱਚੜਖਾਨੇ ਵਿੱਚ ਇਸ ਅਸਥਾਨ ਬਾਬਾ ਡੋਗਰ ਪੀਰ ਜੀ ਅਤੇ ਬਾਬਾ ਸਿੱਧ ਸੇਲੇਵਾਹ ਜੀ ਦੋਨੋਂ ਧਰਮ ਦੇ ਭਰਾ ਬਣ ਕੇ ਬੁੱਚੜਾਂ ਦੇ ਨਾਲ ਯੁੱਧ ਕੀਤਾ ਤੇ ਬੁੱਚੜਾਂ ਤੋਂ ਗਾਵਾਂ ਛੁਡਵਾਈਆਂ ਤੇ ਸ਼ਹੀਦੀ ਦਾ ਜਾਮ ਪੀਤਾ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਪਿੰਡ ਗਹਿਰੀ। ਇੱਥੇ ਜਦੋਂ ਦਿੱਲੀ ਤੋਂ ਲਾਹੌਰ ਨੂੰ ਬੁੱਚੜ ਜਿਹੜੇ ਉਹ ਗਾਵਾਂ ਲੈ ਕੇ ਜਾਂਦੇ ਸੀ ਤੇ ਬੁੱਚੜਖਾਨੇ ਵਿੱਚ ਇਸ ਸਥਾਨ ਤੇ ਬਾਬਾ ਡੋਗਰ ਜੀ ਤੇ ਬਾਬਾ ਸਿੱਧ ਜੀ ਸੇਲੇਵਾਹ ਜੀ ਭਗਤੀ ਕਰਦੇ ਰਹੇ। ਸੋ ਭਗਤੀ ਦੌਰਾਨ ਬਾਬਾ ਜੀ ਨੇ ਫਿਰ ਗਾਵਾਂ ਛੁਡਾਈਆਂ ਤੇ ਉਹਨਾਂ ਨਾਲ ਯੁੱਧ ਕੀਤਾ। ਯੁੱਧ ਦੌਰਾਨ ਬਾਬਾ ਜੀ ਇਸ ਅਸਥਾਨ ਤੇ ਸ਼ਹੀਦ ਹੋਏ, ਪਿੰਡ ਗਹਿਰੀ। ਦਾਸ ਸਰਜੀਤ ਸਿੰਘ, ਪਿੰਡ ਕੋਟਲੀ ਕੋਕਾ, ਤਹਿਸੀਲ ਅਜਨਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।